ਵੱਡਾ ਸਵਾਲ ਤਾਂ ਹੁਣ ਗੁਰੂ ਗ੍ਰੰਥ ਸਾਹਿਬ ਤੇ ਹੀ ਹੋ ਗਿਆ, ਕਹਿੰਦੇ ਗੁਰੂ ਗ੍ਰੰਥ ਸਾਹਿਬ ਵੀ ਮੂਰਤੀ।
ਵੀ ਨਾ ਤਾਂ ਪਰਮਾਤਮਾ ਦੀ ਸਥਾਪਨਾ ਕੀਤੀ ਜਾ ਸਕਦੀ ਹੈ, ਨਾ ਬਣਾਇਆ ਜਾ ਸਕਦਾ। ਫਿਰ ਮੂਰਤੀ ਤਾਂ ਬਣਾਈ ਜਾ ਰਹੀ ਹੈ, ਉਹਦੀ ਸਥਾਪਨਾ ਕੀਤੀ ਜਾਂਦੀ ਹੈ।
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਪੂਜਦੇ ਹੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਸ਼ਬਦ ਦਾ ਜ਼ਿਕਰ ਆਉਂਦਾ ਹੈ, ਕਹਿੰਦੇ ਕਿ ਮੂਰਤੀ ਨੂੰ ਵੀ ਰਾਮ ਕਿਹਾ ਜਾ ਰਿਹਾ ਹੈ। ਉਹ ਕਹਿੰਦੇ ਫਿਰ ਕਿੰਤੂ ਪਰੰਤੂ ਕਿਉਂ ਕਰਦੇ ਹੋ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਰਾਮ ਸ਼ਬਦ ਦੀ ਵਰਤੋਂ ਹੋ ਰਹੀ ਹੈ, ਸਾਡੇ ਰਾਮ ਤੇ ਤੁਹਾਡੇ ਰਾਮ 'ਚ ਫਰਕ ਕੀ ਹੈ? ਕਹਿੰਦੇ
ਦਸ਼ਰਥ ਪੁੱਤਰ ਨੂੰ ਰਾਮ ਮੰਨਦੇ ਹੋ, ਅਸੀਂ ਸਾਰੇ ਕਿਤੇ ਮੰਨਣ ਵਾਲੇ, ਤੁਸੀਂ ਇੱਕ ਜਗ੍ਹਾ ਤੇ ਮੰਨਣ ਵਾਲੇ, ਉਹਦਾ ਫਰਕ ਤਾਂ ਰਹਿਣਾ ਹੀ ਰਹਿਣਾ।
ਜੇ ਭਗਤ ਧੰਨੇ ਦੇ ਪੱਥਰ ਪੂਜਣ ਦੇ ਉੱਤੇ ਤੁਹਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈ, ਤਾਂ ਸਾਡੇ ਮੂਰਤੀ ਪੂਜਨ ਦੇ ਉੱਤੇ ਸਵਾਲ ਕਿਉਂ ਚੁੱਕਦੇ ਹੋ? ਕਿਉਂ ਕਹਿੰਦੇ ਹੋ ਕਿ ਜਿਹੜੀ ਮੂਰਤੀ ਪੂਜਾ ਗਲਤ ਹੈ? ਕਈ ਸਿੱਖ ਉੱਥੇ ਮੱਥਾ ਟੇਕਣ ਲਈ ਜਾ ਰਹੇ ਨੇ, ਤੁਸੀਂ ਕਹਿੰਦੇ ਹੋ ਕਿ ਸਿੱਖ ਮੂਰਤੀ ਅੱਗੇ ਮੱਥਾ ਨਹੀਂ ਟੇਕਦੇ।
ਸਨਾਤਨ ਮਤ ਦਾ ਤੇ ਸਿੱਖੀ ਦਾ ਭੇਦ ਕੀ ਹੈ? ਮੂਲ ਭੇਦ ਇਹੀ ਹੈ ਅਜੋਕੇ ਸਮੇਂ ਦੇ ਵਿੱਚ ਜੇ ਦੇਖਣਾ ਵੀ ਬਰਾਬਰੀ ਦੀ ਵੰਡ ਇਹ ਸਿੱਖੀ ਦੇ ਵਿੱਚ ਹੈ, ਸਨਾਤਨ ਮਤ ਦੇ ਵਿੱਚ ਬਰਾਬਰੀ ਦੀ ਵੰਡ ਨਹੀਂ ਹੈਗੀ। ਸਿੱਖ ਇੱਕ ਵੱਖਰਾ ਮਤ ਹੈ, ਸ਼ਬਦ ਦਾ ਪੁਜਾਰੀ ਹੈ, ਸਾਰਾ ਸਭ ਸਾਰਿਆਂ ਦੇ ਨਾਲ ਸਾਂਝੀ ਵਾਲਤ ਹੈ। ਸਿੱਖ ਨੂੰ ਮਹਾਰਾਜ ਨੇ ਇਹ ਕਿਹਾ ਵੀ ਤੂੰ ਮੂਰਤੀ ਦੀ ਪੂਜਾ ਨਹੀਂ ਕਰਨੀ, ਸ਼ਬਦ ਦੀ ਪੂਜਾ ਪੁਜਾਰੀ ਬਣਨਾ। ਇਹ ਜਿੰਨਾ ਮਰਜ਼ੀ ਕਹਿਣ ਵੀ ਸਾਰਿਆਂ ਦਾ ਵਿਕਾਸ, ਸਨਾਤਨ ਮਤ ਸਾਰਿਆਂ ਦਾ ਵਿਕਾਸ ਕਰ ਹੀ ਨਹੀਂ ਸਕਦਾ, ਵੰਡ ਬਰਾਬਰੀ ਦੀ ਕਰ ਹੀ ਨਹੀਂ ਸਕਦਾ।
ਬੀਤੇ ਕੁਝ ਸਮੇਂ ਦੇ ਦਰਮਿਆਨ ਸਿੱਖ ਸਿਧਾਂਤਾਂ ਦੇ ਉੱਤੇ, ਸਿੱਖਾਂ ਦੇ ਉੱਤੇ ਤੇ ਖਾਸ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਵਾਲ ਹੋਣ ਲੱਗੇ ਨੇ। ਇੱਕ ਚੈਨਲ ਦੇ ਉੱਤੇ ਬੀਤੇ ਦਿਨਾਂ ਇੱਕ ਡਿਬੇਟ ਹੁੰਦੀ ਹੈ, ਜਿਸ ਡਿਬੇਟ ਦੇ ਦਰਮਿਆਨ ਡਾਕਟਰ ਬਗੀਸ਼ ਜਿਨ੍ਹਾਂ ਦੇ ਵੱਲੋਂ ਸਵਾਲ ਚੁੱਕ ਦਿੱਤੇ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਕਹਿ ਦਿੱਤਾ ਜਾਂਦਾ ਕਿ ਗੁਰੂ ਗ੍ਰੰਥ ਸਾਹਿਬ ਵੀ ਮੂਰਤੀ ਨੇ, ਤਾਂ ਸਿੱਖ ਮੂਰਤੀ ਪੂਜਨ ਦਾ ਖੰਡਨ ਕਿਉਂ ਕਰਦੇ ਨੇ? ਸਾਡੇ ਨਾਲ ਗਿਆਨੀ ਗੁਰਜੀਤ ਸਿੰਘ ਜੀ ਮੌਜੂਦ ਨੇ। ਗਿਆਨੀ ਜੀ, ਸਵਾਲ ਬਹੁਤ ਹੁੰਦੇ ਨੇ, ਬੀਤੇ ਕੁਝ ਸਮੇਂ ਤੋਂ ਸਿੱਖਾਂ ਦੀ ਆਪਣੀ ਪਰੰਪਰਾ ਦੇ ਉੱਤੇ ਸਵਾਲ ਚੁੱਕੇ ਜਾਣ ਲੱਗ ਗਏ, ਸਿੱਖਾਂ ਦੀ ਹੋਂਦ ਦੇ ਉੱਤੇ ਸਵਾਲ ਹੋ ਗਏ ਨੇ। ਵੱਡਾ ਸਵਾਲ ਤਾਂ ਹੁਣ ਗੁਰੂ ਗ੍ਰੰਥ ਸਾਹਿਬ ਤੇ ਹੀ ਹੋ ਗਿਆ, ਕਹਿੰਦੇ ਗੁਰੂ ਗ੍ਰੰਥ ਸਾਹਿਬ ਵੀ ਮੂਰਤੀ ਨੇ।
ਉਹਨੇ ਇੱਕ ਸਵਾਲ ਤਾਂ ਕਰਤਾ ਭਾਈ ਸਾਹਿਬ ਉਹਨਾਂ ਨੇ, ਪਰ ਮੂਰਤ ਦਾ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੰਪੈਰੀਜ਼ਨ ਕਰਦੇ ਹੋ ਵੀ ਗੁਰੂ ਗ੍ਰੰਥ ਸਾਹਿਬ ਨੇ ਇੱਕ ਪਾਸੇ ਮੂਰਤੀ ਹੈ, ਮੂਰਤ ਤਾਂ ਉਹਨਾਂ ਨੇ ਬਣਾਈ ਆ ਆਪ। ਉਹਨਾਂ ਨੇ ਕਬੀਰ ਜੀ ਤਾਂ ਇਹ ਕਹਿੰਦੇ ਨੇ ਵੀ ਪਾਖਾਨ ਗੜ ਕੇ ਪੱਥਰ ਦੇ ਵਿੱਚੋਂ ਘੜ ਕੇ ਉੱਤੇ ਪੈਰ ਰੱਖ ਕੇ ਫਿਰ ਉਹਨਾਂ ਨੇ ਮੂਰਤ ਦਾ ਬਣਾਇਆ ਗਿਆ। ਜਦ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹ ਤੇ ਜੈਸੀ ਮੈਂ ਆਵੇ ਖਸਮ ਕੀ ਬਾਣੀ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਇਹ ਤੇ ਸਿੱਖਾਂ ਨੇ ਬਣਾਈ ਨਹੀਂ ਨੇ, ਇਹ ਤੇ ਉਹ ਬੋਲ ਨੇ ਜਿਹੜੇ ਗੁਰੂ ਸਾਹਿਬਾਨਾਂ ਤੇ ਆਏ, ਜਿਹੜੇ ਭਗਤਾਂ ਤੇ ਆਏ, ਜਿਹੜੇ ਸਿੱਖਾਂ ਤੇ ਆਏ। ਫਿਰ ਜਿਹੜਾ ਜਪਜੀ ਸਾਹਿਬ ਹੈ ਉਹਦੇ ਵਿੱਚ ਮਹਾਰਾਜ ਸਿੱਖ ਰੋਜ਼ ਪੜ੍ਹਦੇ ਨੇ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਵੀ ਨਾ ਤਾਂ ਪਰਮਾਤਮਾ ਦੀ ਸਥਾਪਨਾ ਕੀਤੀ ਜਾ ਸਕਦੀ ਹੈ, ਨਾ ਬਣਾਇਆ ਜਾ ਸਕਦਾ। ਫਿਰ ਮੂਰਤੀ ਤਾਂ ਬਣਾਈ ਜਾ ਰਹੀ ਹੈ, ਉਹਦੀ ਸਥਾਪਨਾ ਕੀਤੀ ਜਾਂਦੀ ਹੈ। ਤੇ ਜਦੋਂ ਆਪਾਂ ਤੁਸੀਂ ਮਨਾਉਂਦੇ ਹੋ, ਗਣੇਸ਼ ਚਤੁਰਥੀ ਮਨਾਉਂਦੇ ਨੇ, ਬਕਾਇਦਾ ਸਥਾਪਨਾ ਕਰਦੇ ਨੇ, ਫਿਰ ਵਿਸਰਜਨ ਕਰਦੇ ਨੇ। ਸਾਡੇ ਤਾਂ ਗੁਰੂ ਗ੍ਰੰਥ ਸਾਹਿਬ ਤਾਂ ਨਾ ਤਾਂ ਦੀ ਸਥਾਪਨਾ ਕੀਤੀ ਹੈ ਸਿੱਖਾਂ ਨੇ, ਤਾਂ ਸ਼ਬਦ ਨੇ ਜਿਹੜੇ ਮਹਾਰਾਜ ਨੇ ਦਿੱਤੇ ਨੇ, ਉਹਦੇ ਨਾਲ ਕੋਈ ਮੁਕਾਬਲਾ ਹੀ ਨਹੀਂ ਹੈ। ਜੇ ਤੁਸੀਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਕਹਤਾ ਵੀ ਇਹ ਤਾਂ ਮੂਰਤ ਦੀ ਤਰ੍ਹਾਂ ਨੇ, ਵੀ ਗੁਰੂ ਗ੍ਰੰਥ ਸਾਹਿਬ ਉਹ ਗੁਰਬਾਣੀ ਦੇ ਵਿੱਚ ਤੇ ਹੈਗਾ, ਨਾ ਪਾਥਰ ਬੋਲੇ ਨਾ ਕਿਛ ਦੇ। ਗੁਰੂ ਗ੍ਰੰਥ ਸਾਹਿਬ ਤੇ ਬੋਲਦੇ ਨੇ ਜੇ ਰੋਜ਼ ਜਿਹੜੇ ਵੀ ਨਾ ਠਾਕੁਰ ਹਮਰਾ ਸਦ ਬੋਲੰਤਾ, ਇਹਦੀ ਗੁਰਬਾਣੀ ਦੀਆਂ ਪੰਕਤੀਆਂ ਨੇ ਵੀ ਸਾਡਾ ਪਰਮਾਤਮਾ ਸਾਡਾ ਗੁਰੂ ਸਦਾ ਬੋਲ ਰਿਹਾ ਹੈ। ਤੇ ਉਹਦਾ ਤਾਂ ਕੋਈ ਮੇਲ ਹੀ ਨਹੀਂ ਬਣਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਮੂਰਤੀ ਪੂਜਾ ਦਾ। ਉਹ ਇੱਕ ਵੱਖਰੀ ਚੀਜ਼ ਹੈ, ਗੁਰੂ ਗ੍ਰੰਥ ਸਾਹਿਬ ਇੱਕ ਵੱਖਰੀ ਚੀਜ਼ ਨੇ।
ਭਾਈ ਸਾਹਿਬ ਜੀ, ਸਵਾਲ ਜਿਹੜਾ ਇਹ ਸਭ ਤੋਂ ਵੱਡਾ ਇਸ ਕਰਕੇ ਉੱਠ ਰਿਹਾ, ਕਹਿੰਦੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਪੂਜਦੇ ਹੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਸ਼ਬਦ ਦਾ ਜ਼ਿਕਰ ਆਉਂਦਾ ਹੈ, ਕਹਿੰਦੇ ਕਿ ਮੂਰਤੀ ਨੂੰ ਵੀ ਰਾਮ ਕਿਹਾ ਜਾ ਰਿਹਾ ਹੈ। ਉਹ ਕਹਿੰਦੇ ਫਿਰ ਕਿੰਤੂ ਪਰੰਤੂ ਕਿਉਂ ਕਰਦੇ ਹੋ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਰਾਮ ਸ਼ਬਦ ਦੀ ਵਰਤੋਂ ਹੋ ਰਹੀ ਹੈ, ਸਾਡੇ ਰਾਮ ਤੇ ਤੁਹਾਡੇ ਰਾਮ 'ਚ ਫਰਕ ਕੀ ਹੈ? ਕਹਿੰਦੇ ਫਿਰ
ਸਾਡੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਰਾਮ ਹੈ ਜੀ, ਉਹ ਇਹ ਹੈ ਵੀ ਜਿਹੜਾ ਸਾਰੇ ਕਿਤੇ ਹੈ, ਜਿਹਨੇ ਜਿਹਦੀਆਂ ਜਿਹਤੋਂ ਸਾਰਾ ਆਕਾਰ ਬਣਿਆ, ਜਿਹੜਾ ਕਣ ਕਣ ਦੇ ਵਿੱਚ ਮੌਜੂਦ ਹੈ, ਜਿਹਦਾ ਕੋਈ ਰੂਪ ਨਹੀਂ, ਜਿਹਦਾ ਕੋਈ ਰੇਖ ਨਹੀਂ, ਜਿਹਦੇ ਤੋਂ ਜਿਹਦੀਆਂ ਹਜ਼ਾਰਾਂ ਮੂਰਤੀਆਂ, ਜਿਹਦੇ ਕੋਲੋਂ ਸਾਰੇ ਮੰਗਦੇ ਨੇ। ਅਸੀਂ ਉਸ ਰਾਮ ਦੀ ਜਿਹਨੇ ਸਾਧੋ ਰਚਨਾ ਰਾਮ ਬਣਾਈ, ਸਾਧੋ ਵੀ ਜਿਹਨੇ ਰਚਨਾ ਬਣਾਈ ਹੈ, ਜਿਹੜਾ ਸਾਰੇ ਕਿਤੇ ਹੈ। ਤੁਸੀਂ ਜਿਹੜੇ ਇੱਕ ਜਗ੍ਹਾ ਤੇ ਮੰਨਦੇ ਹੋ ਉਹਨਾਂ ਨੂੰ ਦਸ਼ਰਥ ਪੁੱਤਰ ਨੂੰ ਰਾਮ ਮੰਨਦੇ ਹੋ, ਅਸੀਂ ਸਾਰੇ ਕਿਤੇ ਮੰਨਣ ਵਾਲੇ, ਤੁਸੀਂ ਇੱਕ ਜਗ੍ਹਾ ਤੇ ਮੰਨਣ ਵਾਲੇ, ਉਹਦਾ ਫਰਕ ਤਾਂ ਰਹਿਣਾ ਹੀ ਰਹਿਣਾ, ਉਹ ਇੱਕ ਤੇ ਹੈ ਹੀ ਨਹੀਂ ਹੈ।
ਉਹ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਜੇ ਤਰਕ ਤੁਸੀਂ ਕਰਦੇ ਹੋ ਕਿ ਕਣ ਕਣ ਦੇ ਵਿੱਚ ਪਰਮਾਤਮਾ ਹੈ, ਤੁਸੀਂ ਕਹਿੰਦੇ ਹੋ ਕਿ ਬਾਣੀ ਘਟ ਘਟ ਦੀ ਹੈ, ਪਰਮਾਤਮਾ ਘਟ ਘਟ ਦੇ ਵਿੱਚ ਵਸਦਾ ਹੈ, ਕਹਿੰਦੇ ਫਿਰ ਉਹ ਮੂਰਤੀ ਦੇ ਵਿੱਚ ਪਰਮਾਤਮਾ ਕਿਉਂ ਨਹੀਂ ਵਸ ਸਕਦਾ? ਜਿਸ ਮਿੱਟੀ ਤੋਂ ਤਿਆਰ ਹੁੰਦੀ ਹੈ ਉਹਦੇ 'ਚ ਪਰਮਾਤਮਾ ਦਾ ਵਾਸ ਨਹੀਂ ਮੰਨਦੇ?
ਨਹੀਂ ਨਹੀਂ, ਉਹ ਜਿਹੜਾ ਵਾਸਾ ਤਾਂ ਅਸੀਂ ਸਾਰੇ ਕਿਤੇ ਮੰਨਦੇ ਹਾਂ, ਪਰ ਜਿਹੜੀ ਇੱਕ ਉਸ ਚੀਜ਼ ਨੂੰ ਪੂਜਣਾ ਵੀ ਜਿਹੜੀ ਹਸ਼ੈਣੇ ਹਥੌੜੀਆਂ ਦੇ ਨਾਲ ਮਾਰ ਕੇ ਬਣਾਈ ਹੈ, ਘੜ ਕੇ ਬਣਾਈ ਹੈ, ਇੱਕ ਉੱਥੇ ਅਸੀਂ ਸ਼ਬਦ ਨੂੰ ਮੰਨਣਾ, ਸ਼ਬਦ ਦਾ ਤੇ ਸ਼ਬਦ ਜਿਹੜੇ ਪਰਮਾਤਮਾ ਤੋਂ ਆਏ ਨੇ, ਜਿਹੜਾ ਪਰਮਾਤਮਾ ਬੋਲਿਆ, ਇੱਕ ਘੜ ਕੇ ਬਣਾਈ, ਜੇ ਇੱਕ ਮਨੁੱਖ ਨੇ ਬਣਾਈ ਨਿਰਮਿਤ ਚੀਜ਼ ਹੈ, ਇੱਕ ਉਹ ਹੈ ਜਿਹੜੀ ਵੀ ਮਨੁੱਖ ਨੇ ਬਣਾਈ ਨਹੀਂ ਹੈਗੀ, ਜਿਹੜੀ ਆਪਦੀ ਆਪ ਆਏ ਨੇ। ਉਹ ਦੋਨਾਂ ਦਾ ਤੁਸੀਂ ਆਪਸ ਦੇ ਵਿੱਚ ਇੱਕ ਕਿੱਦਾਂ ਮੰਨੋਗੇ ਦੋਨਾਂ ਨੂੰ? ਵੀ ਦੋਨੋਂ ਤੋਂ ਵੱਖੋ ਵੱਖਰੀਆਂ ਚੀਜ਼ਾਂ ਨੇ, ਇੱਕ ਬਣਾਈ ਹੈ, ਇੱਕ ਪਰਮਾਤਮਾ ਦੇ ਵੱਲੋਂ ਆਏ ਹੋਏ ਸ਼ਬਦ ਨੇ, ਉਹਨਾਂ ਨੂੰ ਮੰਨਣਾ, ਉਹਨਾਂ ਨੂੰ ਪੂਜਣਾ, ਉਹਨਾਂ ਨੂੰ ਸੁਣਨਾ, ਉਹਦੀ ਪੂਜਾ, ਦੋਨਾਂ ਦਾ ਬਰਾਬਰ ਕਿਵੇਂ ਮੰਨੋਗੇ ਤੁਸੀਂ?
ਫਿਰ ਭਗਤ ਧੰਨਾ ਜੀ ਦਾ ਜ਼ਿਕਰ ਕਰ ਦਿੰਦੇ ਨੇ, ਉਹ ਕਹਿੰਦੇ ਕਿ ਉਹ ਵੀ ਤਾਂ ਪੱਥਰ ਨੂੰ ਪੂਜ ਕੇ ਰੱਬ ਉਹਨਾਂ ਨੇ ਕੱਢਿਆ ਸੀ ਕਹਿੰਦੇ।
ਬਿਲਕੁਲ, ਇਹ ਜਿਹੜਾ ਸ਼ਬਦ ਇਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਹੈ, ਉਹ ਭੋਲੇ ਭਾਵ ਨੇ ਉਹ ਉਹਨਾਂ ਨੇ, ਪਰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਵੀ ਉਹਨਾਂ ਨੇ ਇਹ ਬਿਧ ਸੁਣ ਕੇ ਜਾਟਰੋ ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਗੁਰਬਾਣੀ ਤੇ ਕਹਿੰਦੀ ਹੈ ਵੀ ਤਾਂ ਭਗਤ ਧੰਨਾ ਜੀ ਨੇ ਬੰਦਗੀ ਕਰਕੇ ਪਾਇਆ। ਉਹ ਤਾਂ ਬੰਦਗੀ ਦਾ ਜ਼ਿਕਰ ਕਰਦੇ ਆ ਵੀ ਸਿਮਰਨ ਕੀਤਾ ਉਹਨਾਂ ਨੇ, ਨਾਮ ਸਿਮਰਿਆ, ਕਿਰਪਾ ਹੋਈ ਤਾਂ ਜਾ ਕਰਕੇ ਉਹਨਾਂ ਨੂੰ ਮਿਲਿਆ। ਮਿਲਿਆ, ਉਹ ਕਹਿੰਦੇ ਵੀ ਪ੍ਰਤੱਖ ਮਿਲਿਆ। ਗੁਰਬਾਣੀ ਤੇ ਕਹਿੰਦੀ ਵੀ ਬੰਦਗੀ ਦੇ ਕਰਕੇ ਮਿਲਿਆ। ਇਹ ਕਹਿੰਦੇ ਵੀ ਇਹ ਵੀ ਉਹਦਾ ਜ਼ਿਕਰ ਹੈ ਵੀ ਉਹਨਾਂ ਨੂੰ ਦਿੱਤਾ ਪੰਡਤ ਨੇ, ਠਾਕੁਰ ਦਿੱਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਵੀ ਉਹ ਠੀਕ ਹੈ, ਉਹਨਾਂ ਨੂੰ ਭੋਲੇ ਭਾਵ ਸੀਗੇ, ਉਹਨਾਂ ਨੇ ਠਾਕੁਰ ਰੱਖ ਲਿਆ ਕੋਲੇ, ਪਰ ਉਹਨਾਂ ਨੇ ਕੀਤੀ ਬੰਦਗੀ ਹੈ, ਕੀਤਾ ਨਾਮ ਸਿਮਰਨ ਹੀ ਹੈ, ਉਹਦੇ ਕਰਕੇ ਹੀ ਉਹਨਾਂ ਨੂੰ ਪਰਮਾਤਮਾ ਦੇ ਪ੍ਰਤੱਖ ਦਰਸ਼ਨ ਹੋਏ ਨੇ। ਮੂਰਤੀ ਦੇ, ਇਕੱਲੀ ਮੂਰਤੀ ਦੇ ਕਰਕੇ ਨਹੀਂ ਹੋਏ। ਵੀ ਜੇ ਇਕੱਲੀ ਮੂਰਤੀ ਦੇ ਕਰਕੇ ਹੋਏ ਨੇ, ਫਿਰ ਇੰਨੇ ਜਾਣੇ ਹੈਗੇ ਐ, ਇੰਨੇ ਜਾਣੇ ਕਰ ਰਹੇ ਨੇ, ਉਹਨਾਂ ਨੂੰ ਕਿਉਂ ਨਹੀਂ ਹੋ ਰਹੇ ਜੇ ਇਕੱਲੀ ਮੂਰਤੀ ਦੇ ਕਰਕੇ ਦਰਸ਼ਨ ਹੋਏ ਨੇ?
ਫਿਰ ਇਸੇ ਕਰਕੇ ਸਵਾਲ ਹੁੰਦੇ ਨੇ ਨਾ, ਕਹਿੰਦੇ ਕਿ ਜੇ ਭਗਤ ਧੰਨੇ ਦੇ ਪੱਥਰ ਪੂਜਣ ਦੇ ਉੱਤੇ ਤੁਹਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈ, ਤਾਂ ਸਾਡੇ ਮੂਰਤੀ ਪੂਜਨ ਦੇ ਉੱਤੇ ਸਵਾਲ ਕਿਉਂ ਚੁੱਕਦੇ ਹੋ? ਕਿਉਂ ਕਹਿੰਦੇ ਹੋ ਕਿ ਜਿਹੜੀ ਮੂਰਤੀ ਪੂਜਾ ਗਲਤ ਹੈ? ਕਈ ਸਿੱਖ ਉੱਥੇ ਮੱਥਾ ਟੇਕਣ ਲਈ ਜਾ ਰਹੇ ਨੇ, ਤੁਸੀਂ ਕਹਿੰਦੇ ਹੋ ਕਿ ਸਿੱਖ ਮੂਰਤੀ ਅੱਗੇ ਮੱਥਾ ਨਹੀਂ ਟੇਕਦੇ।
ਨਹੀਂ ਨਹੀਂ, ਅਸੀਂ ਇਹ ਨਹੀਂ ਕਹਿੰਦੇ, ਉਹਨਾਂ ਦੇ ਵਾਸਤੇ ਮੁਬਾਰਕ ਹੈ ਵੀ ਤੁਸੀਂ ਜਿਹੜਾ ਪੂਜਣਾ ਚਾਹੁੰਦਾ ਪੂਜੇ, ਪਰ ਸਿੱਖ ਨੂੰ ਮਹਾਰਾਜ ਨੇ ਇਹ ਕਿਹਾ ਵੀ ਤੂੰ ਮੂਰਤੀ ਦੀ ਪੂਜਾ ਨਹੀਂ ਕਰਨੀ, ਸ਼ਬਦ ਦੀ ਪੂਜਾ ਪੁਜਾਰੀ ਬਣਨਾ। ਇਸ ਚੀਜ਼ ਦਾ ਫਰਕ ਹੈ। ਜੋ ਹੁਣ ਉਹ ਸਤਿਕਾਰ ਕਰਦੇ ਆ, ਮੰਨਦੇ ਆ, ਹੁਣ ਬੋਧੀ ਮੰਨਦੇ ਆ ਮਹਾਤਮਾ ਬੁੱਧ ਦੀ ਮੂਰਤ ਨੂੰ, ਜੈਨੀ ਮੰਨਦੇ ਆ ਮਹਾਵੀਰ ਦੀਆਂ ਮੂਰਤੀਆਂ ਨੂੰ, ਤੇ ਮੰਨਦਾ ਕੋਈ ਮੰਨੀ ਜਾਵੇ, ਪਰ ਸਿੱਖ ਵਾਸਤੇ ਵਰਜਿਤ ਹੈ। ਸਿੱਖ ਵਾਸਤੇ ਇਹ ਹੈ ਵੀ ਸ਼ਬਦ ਦਾ ਪੁਜਾਰੀ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਵੀ ਇਹ ਹੈ ਵੀ ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੈ। ਵੀ ਜਾਗਤ ਜੋਤ ਨੂੰ ਜਪਣਾ, ਜਾਗਤ ਜੋਤ ਨੂੰ ਮੰਨਣਾ, ਵੀ ਮੜੀ ਮਟ ਭੂਲ ਨਾ ਮੰਨੈ, ਵੀ ਇਹਨਾਂ ਚੀਜ਼ਾਂ ਨੂੰ ਭੁੱਲ ਕੇ ਵੀ ਨਹੀਂ ਮੰਨਣਾ। ਸਾਨੂੰ ਤਾਂ ਗੁਰੂ ਦਾ ਉਪਦੇਸ਼ ਹੈ, ਪਰ ਜਿਹੜਾ ਕੋਈ ਮੰਨ ਰਿਹਾ ਹੁਣ ਸਨਾਤਨ ਮਤ ਨੂੰ ਮੰਨਦਾ, ਉਹਨਾਂ ਨੂੰ ਮੰਨਣਾ ਮੁਬਾਰਕ ਹੈ, ਚੰਗੀ ਗੱਲ ਹੈ ਜੇ ਉਹ ਉਸ ਹਿਸਾਬ ਦੇ ਮੁਤਾਬਕ ਚੱਲਦੇ ਹੈ, ਉਹਨਾਂ ਵਾਸਤੇ ਠੀਕ ਹੈ, ਪਰ ਸਿੱਖ ਨੂੰ ਮਨਾਹੀ ਹੈ। ਸਿੱਖ ਨੂੰ ਮੰਨਣ, ਸਿੱਖ ਨੂੰ ਸ਼ਬਦ ਦੇ ਕੇਵਲ ਇਹ ਹੈ ਵੀ ਸ਼ਬਦ ਦਾ ਪੁਜਾਰੀ ਬਣਨਾ।
ਯਾਨੀ ਸਵਾਲ ਤਾਂ ਹੁਣ ਇਸ ਚੀਜ਼ ਦੇ ਉੱਤੇ ਵੀ ਉੱਠਣ ਲੱਗੇ। ਮੈਂ ਬੀਤੇ ਦਿਨਾਂ ਇੱਕ ਹਰਜੀਤ ਸਿੰਘ ਆ ਨਿਹੰਗ ਸਿੰਘ, ਜਿਹੜੇ ਅੱਜ ਕੱਲ੍ਹ ਅਯੋਧਿਆ 'ਚ ਲੰਗਰ ਲਾਉਣ ਲਈ ਗਏ ਨੇ, ਉਹਨਾਂ ਦੀ ਸੁਣ ਰਹੇ ਸੀ, ਕਹਿੰਦੇ ਕਿ ਸਿੱਖ ਸਨਾਤਨੀ ਨੇ, ਤੇ ਇੱਕ ਅਯੋਧਿਆ ਦੇ ਵਿੱਚੋਂ ਵੀਡੀਓ ਸਾਹਮਣੇ ਆਉਂਦੀ ਹੈ, ਉਹਨਾਂ ਦੇ ਨਾਲ ਇੱਕ ਸਾਧੂ ਖੜੇ ਨੇ, ਉਹ ਕਹਿੰਦੇ ਕਿ ਸਨਾਤਨ ਫਿਰ ਇੱਕ ਵਾਰ ਇਕੱਠਾ ਹੋ ਰਿਹਾ ਹੈ, ਕਹਿੰਦੇ ਇੱਕ ਵਾਰ ਫਿਰ ਸਿੱਖ ਜਿਹੜੇ ਨੇ ਆਪਣੇ ਪੂਰਵਜਾਂ ਦੇ ਨਾਲ ਇਕੱਠੇ ਹੋ ਰਹੇ ਨੇ। ਸਿੱਖ ਸਨਾਤਨਤਾ ਦਾ ਜਿਹੜਾ ਇਹ ਨਵਾਂ ਪਾੜਾ ਪੈਦਾ ਕੀਤਾ ਜਾ ਰਿਹਾ, ਇੱਕ ਨਵਾਂ ਵਿਵਾਦ ਪੈਦਾ ਕੀਤਾ ਜਾ ਰਿਹਾ, ਇਹ ਲੱਗਦਾ ਕਿ ਕਿਸੇ ਤਣ ਪੱਤਨ ਲੱਗੂ?
ਨਹੀਂ, ਗੱਲ ਇਹ ਹੈ ਵੀ ਸਾਡੀ ਤਾਂ ਗੁਰੂ ਨਾਨਕ ਸਾਹਿਬ ਨੇ ਬੜੀਆਂ ਚਰਚਾਵਾਂ ਕੀਤੀਆਂ, ਫਿਰ ਉਹ ਭਾਈ ਗੁਰਦਾਸ ਜੀ ਕਹਿੰਦੇ ਨੇ ਵੀ ਕੀਤੋਸ ਆਪਣਾ ਪੰਥ ਨਿਰਾਲਾ, ਵੀ ਮਹਾਰਾਜ ਨੇ ਆਪਣਾ ਪੰਥ ਨਿਰਾਲਾ ਕੀਤਾ। ਹੁਣ ਜਿਹੜੀ ਭਾਈ ਗੁਰਦਾਸ ਜੀ ਦੀਆਂ 40 ਵਾਰਾਂ ਨੇ, ਉਹਨਾਂ ਦੇ ਵਿੱਚੋਂ ਇੱਕ ਵਾਰ ਉਹਨਾਂ ਨੇ ਸਿਰਫ ਇਸ ਤੇ ਰਚੀ ਹੈ ਵੀ ਸਿੱਖਾਂ ਦਾ ਬਾਕੀਆਂ ਦੇ ਨਾਲੋਂ ਫਰਕ ਕੀ ਹੈ। ਉਹਦੀ ਇੱਕ ਵਾਰ ਦੇ ਵਿੱਚ ਨਾ ਉਹਨਾਂ ਨੇ ਇੱਕ ਪੁਰਾਤਨ ਮਿਥਿਹਾਸਕ ਘਟਨਾ ਦਾ ਜ਼ਿਕਰ ਕੀਤਾ ਹੈ, ਜਿਹੜੀ ਸਨਾਤਨ ਮਤ ਦੇ ਵਿੱਚ ਬੜੀ ਪ੍ਰਚਲਿਤ ਹੈ, ਸਮੁੰਦਰ ਮੰਥਨ ਦੀ। ਉਹਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਜ਼ਿਕਰ ਹੈ ਵੀ 14 ਰਤਨ ਨਿਕਾਲਿਓਨ ਕੀਤੋਨ ਚਾਨਾਣ, ਘੋੜਾ ਕੀਤੋ ਸਹਿਜ ਦਾ ਜਸ ਹੰਦਾ ਬਾਣ। ਫਿਰ ਭਾਈ ਗੁਰਦਾਸ ਜੀ ਵੀ ਜ਼ਿਕਰ ਕਰਦੇ ਨੇ ਔਰ ਜੇ ਉਹ ਤਰਕ ਨਹੀਂ ਕਰਦੇ, ਜਿਵੇਂ ਸਨਾਤਨ ਮਤ ਕਹਿੰਦਾ ਵੀ ਖੀਰ ਦਾ ਸਮੁੰਦਰ ਰਿੜਕਿਆ ਦੇਵੀ ਦੇਵਤਿਆਂ ਨੇ ਰਲ ਕੇ, ਉਹ ਉਸ ਘਟਨਾ ਨੂੰ ਸਾਹਮਣੇ ਰੱਖ ਕੇ ਉਹ ਸਿੱਖਾਂ ਦਾ ਤੇ ਸਨਾਤਨੀਆਂ ਦਾ ਭੇਦ ਬਿਆਨ ਕਰਦੇ ਨੇ ਵੀ ਫਰਕ ਕੀ ਹੈ। ਉਹ ਕਹਿੰਦੇ ਵੀ ਠੀਕ ਹੈ ਰਿੜਕਿਆ ਵੀ ਖੀਰ ਸਮੁੰਦਰ, ਵੀ ਦੇਵਤਿਆਂ ਨੇ ਸੋਚਿਆ ਵੀ ਆਪਾਂ ਚਲੋ ਤਰੱਕੀ ਕਰੀਏ, ਉਹਨਾਂ ਨੇ ਦਾਨਵਾਂ ਨੂੰ ਨਾਲ ਰਲਾਇਆ ਤੇ ਦਾਨਵਾਂ ਦੇ ਕੋਲੇ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਸਾਰੇ ਜਣੇ ਆਪਾਂ ਰਲ ਕੇ ਕੰਮ ਕਰੀਏ ਤੇ ਸਾਰਿਆਂ ਦਾ ਵਿਕਾਸ ਹੋਵੇ। ਇਹ ਜਿਹੜਾ ਨਾਅਰਾ ਸੀ ਭਾਜਪਾ ਦਾ, ਸਬਕਾ ਸਾਥ ਸਬਕਾ ਵਿਕਾਸ, ਇਹ ਉਸ ਟਾਈਮ ਦਾ ਨਾਅਰਾ ਹੈ। ਤੇ ਉਹ ਫਿਰ ਉਹਨਾਂ ਨੇ ਬਾਸਕ ਨਾਗ ਦਾ ਨੇਤਰਾ ਬਣਾਇਆ, ਰਿੜਕਣ ਲੱਗੇ। ਫਿਰ ਉਹ ਰਿੜਕਦੇ ਰਿੜਕਦੇ ਦੇਵਤਿਆਂ ਨੇ ਵੀ ਸੋਚਿਆ ਵੀ ਦਾਨਵਾਂ ਦਾ ਕੀ ਪਤਾ ਕਿਹੜੇ ਵੇਲੇ ਵਿਚਾਲੇ ਛੱਡ ਕੇ ਭੱਜ ਜਾਣ। ਫਿਰ ਉਹਨਾਂ ਨੇ ਬਕਾਇਦਾ ਇੱਕ ਬੰਦਾ ਉਹ ਨਿਯਤ ਕੀਤਾ, ਉਹਦੀ ਡਿਊਟੀ ਇਹੀ ਸੀ ਵੀ ਤੂੰ ਦਾਨਵਾਂ ਦੇ ਵਿੱਚ ਵਾਰੀ-ਵਾਰੀ ਪ੍ਰਚਾਰ ਕਰਦੇ ਰਹਿਣਾ ਵੀ ਅੱਛੇ ਦਿਨ ਆਉਣ ਵਾਲੇ ਹੈ, ਪ੍ਰਾਪਤੀ ਹੋਣ ਵਾਲੀ ਹੈ। ਫਿਰ ਪ੍ਰਾਪਤੀ ਹੋਈ, ਉਹ ਕਹਿੰਦੇ ਵੀ 14 ਰਤਨ ਨਿਕਲੇ, ਵੀ 5 ਤੁਸੀਂ ਵਿਸ਼ਨੂੰ ਨੂੰ ਦਿੱਤੇ, 3 ਤੁਸੀਂ ਇੰਦਰ ਨੂੰ ਦਿੱਤੇ, 2 ਤੁਸੀਂ ਸ਼ਿਵਜੀ ਨੂੰ ਦਿੱਤੇ। ਫਿਰ ਕਹਿੰਦੇ ਸਿੱਖੀ ਦਾ ਫਰਕ ਵੀ ਮਿਹਨਤ ਤਾਂ ਦਾਨਵਾਂ ਦੀ ਵੀ ਬਰਾਬਰ ਸੀਗੀ, ਉਹਨਾਂ ਨੂੰ ਕੇਵਲ ਸ਼ਰਾਬ ਦਿੱਤੀ। ਫਿਰ ਉਹ ਪੰਜਾਂ ਦਾ ਜ਼ਿਕਰ ਕਰਨ ਤੋਂ ਬਾਅਦ ਹੁਣ ਜਿਹੜੇ ਅੱਜ ਕੱਲ੍ਹ ਤਰਕਵਾਦੀ ਹੁੰਦੇ, ਉਹ ਕਹਿੰਦੇ ਵੀ ਖੀਰ ਦਾ ਸਮੁੰਦਰ ਕਿਵੇਂ ਹੋ ਜਾਊਗਾ ਜੀ। ਭਾਈ ਗੁਰਦਾਸ ਜੀ ਤਰਕ ਨਹੀਂ ਕਰਦੇ, ਉਹ ਸਿੱਖਾਂ ਦਾ ਫਰਕ ਦੱਸਦੇ ਆ। ਕਹਿੰਦੇ ਗੁਰੂ ਨੇ ਵੀ ਆਪਣੇ ਅੰਦਰੋਂ ਸਮੁੰਦਰ ਨੂੰ ਰਿੜਕਿਆ, ਸ਼ਬਦ ਰੂਪੀ ਸਮੁੰਦਰ ਦੇ ਵਿੱਚੋਂ ਅਨੇਕ ਅਣਗਿਣਤ ਰਤਨ ਨਿਕਲੇ। ਗੁਰ ਉਪਦੇਸ਼ ਨਿਰਮੋਲਕਾਂ ਰਤਨ ਪਦਾਰਥ ਨਿਧ ਅਗਨੀਤੇ, ਪਰ ਉਹਨਾਂ ਨੇ ਸਾਰਿਆਂ ਸਿੱਖਾਂ ਨੂੰ ਬਰਾਬਰ ਵੰਡੇ। ਹੁਣ ਜਿਹੜੇ ਵੇਦ ਵੀ ਨੇ ਜਾਂ ਜਿਹੜਾ ਵੇਦ ਹੈ ਉਹ ਸ਼ੂਦਰ ਤਾਂ ਪੜ੍ਹ ਹੀ ਨਹੀਂ ਸਕਦਾ, ਜੇ ਸੁਣ ਵੀ ਲਵੇ ਤਾਂ ਉਹਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿਓ। ਜਦ ਕਿ ਸਿੱਖਾਂ ਦੇ ਵਿੱਚ ਤੇ ਚਾਰਾਂ ਦੇ ਬਾਅਦ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਠੀਕ ਹੈ, ਹਰਜੀਤ ਸਿੰਘ ਹੋਰੀ ਉੱਥੇ ਖੜੇ ਹੋ ਕੇ ਇੱਕ ਕਰਨ ਦਾ ਯਤਨ ਕਰੀ ਜਾਂਦੇ, ਕਹਿ ਦਿੰਦੇ ਇੱਕ, ਪਰ ਇੱਕ ਕਿੱਦਾਂ ਹੋਣਗੇ? ਸਾਡੇ ਵਿੱਚ ਤਾਂ ਜਿਹੜੇ ਸ਼ੂਦਰ ਦਾ ਕੋਈ ਉਹਨਾਂ ਦੀ ਬਾਣੀ ਵੀ ਹੈ ਜਿਨ੍ਹਾਂ ਨੂੰ ਸ਼ੂਦਰ ਕਹਿੰਦੇ ਸੀ ਤੁਸੀਂ, ਤੇ ਤੁਹਾਡੇ ਮੰਦਰਾਂ ਦੇ ਵਿੱਚ ਵੀ ਹੁਣ ਤੁਸੀਂ ਹੁਣ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਹੈ, ਚਾਹੇ ਦੇਸ਼ ਦਾ ਰਾਸ਼ਟਰਪਤੀ ਤੁਸੀਂ ਬਣਾਇਆ, ਤੁਸੀਂ ਕਿਹਾ ਵੀ ਅਸੀਂ ਪਛੜੀਆਂ ਜਾਤੀਆਂ ਚੋਂ ਬਣਾਇਆ, ਫਿਰ ਉਹਨਾਂ ਨੂੰ ਸੱਦਿਆ ਤਾਂ ਹੈ ਨਹੀਂ ਤੁਸੀਂ, ਤੁਸੀਂ ਸੱਦ ਹੀ ਨਹੀਂ ਸਕਦੇ, ਕਿਉਂਕਿ ਤੁਹਾਡੇ ਵਿਧਾਨ ਦੇ ਵਿੱਚ ਹੀ ਇਹ ਹੈ ਵੀ ਤਿੰਨਾਂ ਦੇ ਵਾਸਤੇ ਹੀ ਹੈ, ਜਨੇਊ ਵੀ ਤਿੰਨ ਪਾਉਂਦੇ ਨੇ। ਸਾਡੇ ਵਿੱਚ ਇਹ ਹੈ ਵੀ ਸਾਰਿਆਂ ਦੇ ਵਾਸਤੇ ਹੈ, ਲੰਗਰ ਦੇ ਵਾਸਤੇ ਵੀ ਸਾਂਝਾ ਹੈ, ਬਾਣੀ ਦੇ ਵਿੱਚ ਵੀ ਉਪਦੇਸ਼ ਚੌਹ ਵਰਨਾ ਕੋ ਸਾਂਝਾ, ਅੰਮ੍ਰਿਤ ਵੀ ਸਾਰਿਆਂ ਦੇ ਵਾਸਤੇ ਹੈ, ਇਸਤਰੀਆਂ ਦਾ ਵੀ ਭੇਦ ਨਹੀਂ ਹੈਗਾ। ਉੱਥੇ ਤੇ ਹੁਣ ਜਨੇਊ ਇਸਤਰੀ ਪਾ ਹੀ ਨਹੀਂ ਸਕਦੀ, ਵੇਦ ਪਾਠ ਨਹੀਂ ਕਰ ਸਕਦੀ। ਇਹ ਹੁਣ ਕਿਵੇਂ ਨਿਵੇਕਲੇ ਪੰਥ ਨੂੰ ਕਿੱਦਾਂ ਇੱਕ ਕਰਨਗੇ? ਸਾਡੇ ਵਿੱਚ ਤਾਂ ਅਨੇਕਾਂ ਹੀ ਉਹ ਨੇ ਜਿਹੜੇ ਫਰਕ ਨੇ। ਮੇਨ ਫਰਕ ਤਾਂ ਇਹੀ ਹੈ ਵੀ ਸਾਡੇ ਬਰਾਬਰੀ ਦੀ ਵੰਡ ਹੈ, ਸਾਰਿਆਂ ਦੇ ਵਾਸਤੇ ਹੈ, ਤੇ ਉਹਨਾਂ ਦੇ ਵਿੱਚ ਸਿਰਫ ਤਿੰਨ ਜਾਣਿਆਂ ਵਾਸਤੇ ਹੈ, ਸ਼ੂਦਰ ਵਾਸਤੇ ਤੇ ਹੈ ਹੀ ਨਹੀਂ ਹੈ। ਸ਼ੂਦਰ ਤੇ ਜੇ ਗਲਤੀ ਨਾਲ ਮੰਦਰ ਦੇ ਵਿੱਚ ਆ ਵੀ ਜਾਵੇ, ਹੁਣ ਜਿਵੇਂ ਦੀ ਭਗਤ ਚਲੇ ਗਏ ਨੇ, ਉਹ ਕਹਿੰਦੇ ਨੇ ਸੂਦ ਸੂਦ ਕਰ ਮਾਰ ਉਠਾਇਓ, ਵੀ ਮੈਨੂੰ ਤਾਂ ਸ਼ੂਦਰ ਸ਼ੂਦਰ ਕਹਿ ਕੇ ਨਾਮਦੇਵ ਜੀ ਕਹਿੰਦੇ ਉਹਨਾਂ ਨੇ ਮਾਰ ਕਰਕੇ ਪੰਡਤਾਂ ਨੇ ਬਾਹਰ ਕੱਢ ਦਿੱਤਾ। ਇੱਥੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਆਵੇ, ਕਿਸੇ ਨੂੰ ਨਹੀਂ ਕੋਈ ਕੱਢ ਸਕਦਾ। ਇਹ ਚੀਜ਼ ਹੈ ਵੀ ਇਸ ਕਰਕੇ ਕਹਿਣ ਮਾਤਰ ਜੋ ਮਰਜ਼ੀ ਦੇਈ ਜਾਵੇ, ਸਾਡੇ ਵਿੱਚ ਬਰਾਬਰੀ ਦੀ ਵੰਡ ਹੈ ਸਨਾਤਨ ਮਤ ਦੇ ਵਿੱਚ। ਔਰ ਇਹ 47 ਦੇ ਵਿੱਚ ਵੀ ਜੇ ਕਿਤੇ ਲੀਡਰਾਂ ਨੂੰ ਇਹ ਯਾਦ ਰਹਿੰਦਾ, ਹੁਣ ਵੀ ਇਹ ਕਹਿੰਦੇ ਵੀ ਸਨਾਤਨ ਮਤ ਬਰਾਬਰੀ ਦੀ ਵੰਡ ਕਰ ਹੀ ਨਹੀਂ ਸਕਦਾ, ਉਹ ਸਿਰਫ ਤਿੰਨਾਂ ਨੂੰ ਵੰਡ ਸਕਦਾ। ਚਾਰ ਉਹਨਾਂ ਨੇ ਸ਼੍ਰੇਣੀਆਂ ਵੰਡੀਆਂ ਨੇ, ਬ੍ਰਾਹਮਣ, ਖੱਤਰੀ, ਸ਼ੂਦ ਤੇ ਵੈਸ਼, ਤਿੰਨਾਂ ਦੇ ਵਾਸਤੇ ਹੈਗਾ। ਸ਼ੂਦਰ ਦੇ ਵਾਸਤੇ ਉਹ ਤਾਂ ਡਾਕਟਰ ਅਲਾਮਾ ਇਕਬਾਲ ਕਹਿੰਦਾ ਵੀ ਅਹਿਲੇ ਸ਼ੂਦਰ ਕੇ ਲਈ ਹਿੰਦੁਸਤਾਨ ਗਮ ਖਾਨਾ ਹੈ, ਵੀ ਸ਼ੂਦਰ ਵਾਸਤੇ ਤਾਂ ਕੋਈ ਸੋਚਦਾ ਹੀ ਨਹੀਂ ਵੀ ਗਮ ਖਾਨਾ ਹੈ। ਇਹ ਇਸੇ ਸਨਾਤਨ ਮਤ ਦੀ ਵੰਡ ਦੇ ਕਰਕੇ ਉਹਨੂੰ ਇਹ ਕਹਿਣਾ ਪਿਆ, ਲਿਖਣਾ ਪਿਆ ਵੀ ਸ਼ੂਦਰਾਂ ਦੇ ਵਾਸਤੇ ਹਿੰਦੁਸਤਾਨ ਦੁੱਖ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਇਸ ਕਰਕੇ ਸਿੱਖੀ ਦਾ ਤੇ ਉਹਦਾ ਤੇ ਬਹੁਤ ਹਰ ਥਾਂ ਤੇ ਭੇਦ ਹੈ, ਥਾਂ ਥਾਂ ਤੇ ਭੇਦ ਹੈ। 26ਵੀਂ ਵਾਰ ਜਿਹੜੀ ਲਿਖੀ ਹੈ ਉਹਦੀ ਹਰੇਕ ਪੌੜੀ ਦੇ ਵਿੱਚ ਇਹੀ ਫਰਕ ਦੱਸਿਆ ਵੀ ਸਨਾਤਨ ਮਤ ਦਾ ਤੇ ਸਿੱਖੀ ਦਾ ਭੇਦ ਕੀ ਹੈ। ਮੂਲ ਭੇਦ ਇਹੀ ਹੈ ਅਜੋਕੇ ਸਮੇਂ ਦੇ ਵਿੱਚ ਜੇ ਦੇਖਣਾ ਵੀ ਬਰਾਬਰੀ ਦੀ ਵੰਡ ਇਹ ਸਿੱਖੀ ਦੇ ਵਿੱਚ ਹੈ, ਸਨਾਤਨ ਮਤ ਦੇ ਵਿੱਚ ਬਰਾਬਰੀ ਦੀ ਵੰਡ ਨਹੀਂ ਹੈਗੀ। ਇਸ ਕਰਕੇ ਕਦੀ ਵੀ ਇੱਕ ਕੋਈ ਹੁੰਦਾ ਹੀ ਨਹੀਂ ਵੀ ਕਿਸੇ ਤਰੀਕੇ ਦੇ ਨਾਲ ਵੀ ਸਿੱਖ ਤੇ ਸਨਾਤਨੀ, ਠੀਕ ਹੈ, ਮਿੱਤਰਤਾ ਸਾਰਿਆਂ ਦੇ ਨਾਲ ਹੈ, ਸਾਂਝ ਸਗਲ ਸੰਗ ਹਮਕੋ ਬਣਾਈ, ਪਰ ਜਿਹੜੇ ਸਾਡੇ ਧਾਰਮਿਕ ਵਖਰੇਵੇਂ ਨੇ ਉਹ ਰਸਤੇ ਵੱਖੋ ਵੱਖਰੇ ਨੇ, ਉਹ ਚੱਲਦੇ ਹੀ ਰਹਿਣੇ ਨੇ, ਉਹ ਵੱਖਰੇ ਨੇ, ਕੀਤੋ ਆਪਣਾ ਪੰਥ ਨਿਰਾਲਾ।
ਇੱਕ ਉਹੀ ਨਿਹੰਗ ਸਿੰਘ ਹਰਜੀਤ ਸਿੰਘ ਆ ਜਿਹੜੇ ਚੋਲਾ ਪਾ ਕੇ ਹਵਨ ਕਰਨ ਦੇ ਲਈ ਵੀ ਉੱਥੇ ਜਾਂਦੇ ਨੇ। ਹਵਨ ਨੂੰ ਲੈ ਕੇ ਜਦੋਂ ਸਵਾਲ ਹੁੰਦੇ ਨੇ, ਉਹ ਕਹਿੰਦੇ ਕਿ ਸਿੱਖ ਕੌਮ ਦੇ ਵਿੱਚ ਹਵਨ ਦੀ ਮਨਾਹੀ ਕਿੱਥੇ ਹੈ, ਕਿੱਥੇ ਲਿਖਿਆ ਕਹਿੰਦੇ ਤੁਸੀਂ ਹਵਨ ਨਹੀਂ ਕਰਨਾ। ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਵਾਲ ਹੋਏ ਨੇ। ਅੱਜ ਸਿੱਖ ਕੌਮ ਤੋਂ ਇਹ ਸਵਾਲ ਹੋਣ ਲੱਗ ਗਏ ਨੇ ਕਿ ਤੁਹਾਨੂੰ ਹਵਨ ਦੀ ਮਨਾਹੀ ਕਿੱਥੇ ਆ, ਤੁਹਾਨੂੰ ਮੂਰਤੀ ਪੂਜਾ ਦੀ ਮਨਾਹੀ ਕਿੱਥੇ ਆ। ਇਹ ਅਕਸਰ ਜਿਹੜੇ ਹੁਣ ਕਮੈਂਟਾਂ ਦੇ ਵਿੱਚ ਸਵਾਲ ਹੁੰਦੇ ਨੇ।
ਨਹੀਂ, ਮੂਰਤੀ ਪੂਜਾ ਦੀ ਮਨਾਹੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ, ਵੀ ਜਿਹੜਾ ਪੱਥਰ ਦੇ ਪੈਰਾਂ 'ਚ ਪੈਂਦਾ ਉਹਦੀ ਤਾਂ ਮਿਹਨਤ ਹੀ ਠੀਕ ਹੈ, ਉਹਨਾਂ ਦੇ ਵਾਸਤੇ ਸਫਲੀ ਹੈ। ਜਿਹੜਾ ਸਿੱਖ ਹੋ ਕੇ ਪੈਰੀ ਪੈਂਦਾ ਉਹ ਕਹਿੰਦੇ ਵੀ ਅਜਾਈਂ ਚਲੀ ਜਾਂਦੀ ਹੈ। ਬਾਕੀ ਜੇ ਹਰਜੀਤ ਸਿੰਘ ਹੋਰੀ ਇਹ ਕਹਿੰਦੇ ਨੇ ਵੀ ਅਖੇ ਜੀ ਹਵਨ ਦੀ, ਉਹਨਾਂ ਨੂੰ ਦੱਸੋ ਵੀ ਕਿਹੜੀ ਜਗ੍ਹਾ ਤੇ ਹਵਨ ਹੋਇਆ। ਕੋਈ ਅਨੰਦਪੁਰ ਸਾਹਿਬ ਜਗ੍ਹਾ ਬਣੀ ਹੋਵੇ, ਕੋਈ ਜੇ ਕਿਧਰੇ ਕੁਛ ਮਹਾਰਾਜ ਨੇ ਤੇ ਕਿਸੇ ਜੰਡ ਦੇ ਨਾਲ ਵੀ ਘੋੜਾ ਬੰਨਿਆ, ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ, ਸਥਾਨ ਹੈ ਵੀ ਇੱਥੇ ਮਹਾਰਾਜ ਨੇ ਜੰਡ ਬੰਨਿਆ ਦੇ ਨਾਲ ਘੋੜਾ ਬੰਨਿਆ। ਵੀ ਹਵਨ ਦਾ ਕੋਈ ਸਥਾਨ ਦੱਸਣ, ਵੀ ਪਟਨਾ ਸਾਹਿਬ ਦੱਸਣ, ਹਜੂਰ ਸਾਹਿਬ ਦੱਸਣ, ਇਹ ਤੇ ਮਨਾਹੀ ਮਨਾਹੀ ਹੈ। ਹੁਣ ਜੇ ਪਾ ਕਰਕੇ ਉਹ ਕਰ ਰਹੇ ਨੇ, ਉਹਨਾਂ ਨੇ ਬਾਹਰੋਂ ਸਿੱਖੀ ਭੇਸ ਪਾਇਆ ਤੇ ਇਹ ਅਕਾਲ ਤਖਤ ਸਾਹਿਬ ਦੇ ਨੋਟਿਸ ਦੇ ਵਿੱਚ ਨਹੀਂ ਆਇਆ, ਨਾ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ। ਨਹੀਂ ਤੇ ਇਹਨਾਂ ਨੇ ਅਕਾਲ ਤਖਤ ਸਾਹਿਬ ਨੇ ਜ਼ਰੂਰ ਤਨਖਾਹ ਲਾਉਣੀ ਸੀ ਹਰਜੀਤ ਸਿੰਘ ਨੂੰ, ਜੇ ਪੁਰਾਣੀਆਂ ਪਰੰਪਰਾਵਾਂ ਦੇ ਮੁਤਾਬਕ ਤੇ ਸਿੱਖ ਇਤਿਹਾਸ ਦੇ ਮੁਤਾਬਕ ਵੀ ਮੂਰਤੀ ਨੂੰ ਮੱਥਾ ਟੇਕਣ ਦੇ ਕਰਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਹਿਜ ਸੁਭਾਏ ਸੁਖਮਨੀ ਸਾਹਿਬ ਦੀ ਸਮਾਪਤੀ ਤੇ ਉਹਨਾਂ ਨੇ ਸੀਸ ਨਿਵਾਇਆ ਦਾਦੂ ਦੁਆਰੇ, ਤੇ ਸਿੱਖਾਂ ਨੇ ਸਵਾਲ ਕਰਤਾ ਸੀ, ਮਹਾਰਾਜ ਤੁਸੀਂ ਤਾਂ ਆਪ ਤਾਂ ਕਿਹਾ ਵੀ ਜਾਗਤ ਜੋਤ ਜਪੈ ਨਿਸਮਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਵੀ ਤੁਸੀਂ ਬ੍ਰਤ ਗੋਰ ਮੜੀ ਮੱਟ ਤੋਂ ਸਾਨੂੰ ਮਨਾਹੀ ਕੀਤੀ ਹੈ, ਵੀ ਤੁਸੀਂ ਆਪ ਮੱਥਾ ਟੇਕ ਰਹੇ ਹੋ। ਉਹ ਕਹਿੰਦੇ ਮੈਂ ਸੁਖਮਨੀ ਸਾਹਿਬ ਦੀ ਸਮਾਪਤੀ ਤੇ ਸੀਸ ਨਿਵਾਇਆ ਸੀ, ਪਰ ਸਿੱਖ ਇੰਨੇ ਸੁਚੇਤ ਹੋ ਗਏ ਨੇ ਵੀ ਜੇ ਹੁਣ ਕੋਈ ਆਗੂ ਗਲਤੀ ਕਰੂਗਾ ਤੇ ਸਿੱਖ ਬਾਂਹ ਫੜ ਲੈਣਗੇ। ਵੀ ਇਹਦੇ ਤੇ ਹਜੇ ਅਕਾਲ ਤਖਤ ਸਾਹਿਬ ਨੇ ਨੋਟਿਸ ਨਹੀਂ ਲਿਆ, ਜਦੋਂ ਉਹਨਾਂ ਦੀ ਨੋਟਿਸ 'ਚ ਆ ਗਿਆ ਤੇ ਉਹ ਜ਼ਰੂਰ ਇਸ ਤੇ ਕਾਰਵਾਈ ਕਰਨਗੇ ਤਾਂ ਕਿ ਬਾਕੀਆਂ ਨੂੰ ਵੀ ਇਹਦੇ ਤੇ ਸੇਧ ਮਿਲ ਸਕੇ।
ਉਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇਸ ਤਰੀਕੇ ਦੇ ਤਰਕ ਵੀ ਹੋ ਰਹੇ ਨੇ, ਕਹਿੰਦੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਹੈ ਤਾਂ ਪੰਨੇ ਨੇ, ਤੁਸੀਂ ਅੰਗ ਕਹਿ ਰਹੇ ਹੋ, ਕਹਿੰਦੇ ਉਸੇ ਤਰੀਕੇ ਦੇ ਨਾਲ ਅਸੀਂ ਮੂਰਤੀ ਨੂੰ ਕਹਿੰਦੇ ਕਿ ਸਾਡੇ ਲਈ ਉਹ ਭਗਵਾਨ ਹੈ। ਤੁਸੀਂ ਇਸ ਚੀਜ਼ ਦੇ ਕਿੰਤੂ ਪਰੰਤੂ 'ਚ ਕਿਉਂ ਪੈਂਦੇ ਹੋ? ਖਾਸ ਤੌਰ ਤੇ ਜਦੋਂ ਸਿੱਖ ਮੱਥਾ ਟੇਕਣ ਲਈ ਆਉਂਦੇ ਨੇ, ਤੁਸੀਂ ਉਸ ਨੂੰ ਉਸ ਤੋਂ ਮਨਾਹੀ ਕਰਦੇ ਹੋ, ਕਿਉਂਕਿ ਕਹਿੰਦੇ ਕਿ ਜੇਕਰ ਅਸੀਂ ਵੀ ਵੇਖੀਏ ਤਾਂ ਗੁਰੂ ਗ੍ਰੰਥ ਸਾਹਿਬ ਵੀ ਉਸੇ ਤਰੀਕੇ ਦੇ ਨਾਲ ਛਪਦੇ ਨੇ, ਉਸੇ ਤਰੀਕੇ ਦੇ ਨਾਲ ਮੂਰਤੀ ਬਣ ਰਹੀ ਹੈ, ਉਹ ਚੀਜ਼ ਸੇਮ ਹੈ। ਕਹਿੰਦੇ ਤੁਸੀਂ ਇਸ ਚੀਜ਼ ਨੂੰ ਵੱਖਰਾ ਕਾਹਤੇ ਕਰਕੇ ਚੱਲਦੇ ਹੋ?
ਨਹੀਂ, ਮੂਰਤੀ ਦੀ ਜਿਹੜੀ ਇੱਕ ਹੋਰ, ਫਿਰ ਜੇ ਤੁਸੀਂ ਮੂਰਤੀ ਦੀ ਮੰਨਣਾ ਹੈ, ਗੁਰੂ ਗ੍ਰੰਥ ਸਾਹਿਬ ਤਾਂ ਇਹ ਕਹਿੰਦੇ ਵੀ ਮੂਰਤ ਕਿਸੇ ਦੇਵੀ ਦੇਵਤਿਆਂ ਦੀ ਤੇ ਦੂਰ ਦੀ ਗੱਲ ਹੈ, ਗੁਰੂ ਪੀਰ ਪੈਗੰਬਰ, ਉਹ ਕਹਿੰਦੇ ਵੀ ਕਿਸੇ ਮਨੁੱਖ ਦੀ ਵੀ ਜੇ ਤੁਸੀਂ ਫੋਟੋ ਵੀ ਬਣਾਓ, ਮੂਰਤੀ ਵੀ ਬਣਾਓ, ਕਿਸੇ ਦੀ ਸਹੀ ਨਹੀਂ ਹੈਗੀ। ਮਹਾਰਾਜ ਗੁਰਬਾਣੀ ਕਹਿੰਦੀ ਹੈ ਵੀ ਤੁਸੀਂ ਚਾਹੇ ਜਿੰਨਾ ਮਰਜ਼ੀ ਅਜੋਕੀ ਤਰੱਕੀ ਕਰ ਲਈਏ, ਕਿਸੇ ਦੀ ਡਿਜੀਟਲ ਫੋਟੋ ਵੀ ਖਿੱਚੋ, ਖਿੱਚਦਿਆਂ ਖਿੱਚਦਿਆਂ ਵੀ ਇੱਕ ਸਾਹ ਤੇ ਨਿਕਲ ਹੀ ਗਿਆ, ਇੱਕ ਸਾਹ ਦੇ ਨਾਲ ਹੀ ਬੰਦਾ ਬਦਲ ਜਾਂਦਾ ਵੀ ਤਸਵੀਰ ਤਾਂ ਨਹੀਂ ਸਹੀ ਬਣਦੀ ਇੱਕ ਸਾਹ ਦੇ ਨਾਲ। ਇਹ ਠੀਕ ਹੈ ਵੀ ਬੰਦੇ ਦੀ ਪਕੜ ਦੇ ਵਿੱਚ ਜਦੋਂ 10-20 ਸਾਲ ਲੰਘ ਜਾਂਦੇ ਆ, ਫਿਰ ਉਹਨੂੰ ਲੱਗਦਾ ਵੀ ਮੈਂ ਬਦਲ ਗਿਆ। ਜਿਵੇਂ ਘੜੇ ਦੇ ਵਿੱਚ ਪਾਣੀ ਹੈ, ਇੱਕ ਬੂੰਦ ਵੀ ਨਿਕਲ ਗਈ ਤੇ ਇੱਕ ਬੂੰਦ ਦੇ ਨਾਲ ਹੀ ਘੜੇ ਦੇ ਵਿੱਚੋਂ ਹੁਣ ਪਾਣੀ, ਘੜੇ ਦਾ ਆਕਾਰ ਉਹ ਨਹੀਂ ਰਹਿ ਗਿਆ। ਇੱਕ ਸਾਹ ਨਿਕਲ ਗਿਆ, ਇੱਕ ਸਾਹ ਦੇ ਨਾਲ ਹੀ ਬੰਦਾ ਬਦਲ ਗਿਆ। ਜਿਹੜੇ ਸ਼ਬਦ ਨੇ ਇਹ ਉਹੀ ਨੇ ਜਿਹੜੇ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤੇ। ਇਹਦੇ ਵਿੱਚ ਬਦਲਾਹਟ ਇਹ ਹੁੰਦਾ ਵੀ ਜਿਉਂ-ਜਿਉਂ ਬੰਦੇ ਦੀ ਸੁਰਤ ਗਹਿਰੀ ਹੁੰਦੀ ਹੈ, ਉਹਦੇ ਵਾਸਤੇ ਆਨੰਦ, ਅਰਥ ਉਹਦੇ ਗਹਿਰੇ ਤੋਂ ਗਹਿਰੇ ਹੁੰਦੇ ਜਾਂਦੇ ਨੇ। ਆਕਾਰ ਤੇ ਮੂਰਤੀ ਇਸ ਕਰਕੇ ਸਹੀ ਨਹੀਂ ਹੈ ਵੀ ਇੱਕ ਸਾਹ ਦੇ ਨਾਲ ਹੀ ਬੰਦਾ ਬਦਲ ਜਾਂਦਾ ਹੈ, ਚਾਹੇ ਕਿਸੇ ਦਾ ਵੀ ਸਰੀਰ ਹੋਵੇ, ਸਰੀਰ ਬਦਲ ਜਾਂਦਾ ਹੈ। ਸ਼ਬਦ ਦਾ ਤੇ ਸਰੀਰ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਸਿੱਖਾਂ ਦੇ ਪੂਰਵਜ ਸਨਾਤਨ ਨੇ?
ਸਿੱਖਾਂ ਉਹ ਇਹ ਕੇਵਲ ਸਵਾਲ ਇਹ ਸਨਾਤਨੀ ਅਕਸਰ ਹੀ ਉਠਾਉਂਦੇ ਨੇ ਵੀ ਤੁਸੀਂ ਸਾਡੇ ਚੋਂ ਨਿਕਲੇ ਹੋ। ਇਹਦਾ ਜਿਵੇਂ ਦੀ ਦੋ ਹੀ ਤਰੀਕੇ ਨੇ, ਇੱਕ ਤਾਂ ਹੈ ਵੀ ਸਹੀ ਸਵਾਲ ਦਾ ਜਵਾਬ, ਇੱਕ ਹੈ ਵੀ ਗਲਤ ਸਵਾਲ ਦੇ ਉੱਪਰ ਸਵਾਲ ਹੁੰਦੇ ਨੇ ਵੀ ਇਹ ਤੁਸੀਂ ਦੱਸੋ ਵੀ ਜਦੋਂ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਇਆ ਹੀ ਨਹੀਂ ਹੈ, ਫਿਰ ਸਿੱਖ ਸਨਾਤਨੀ ਕਿਵੇਂ ਹੋਏ? ਜਾਂ ਤਾਂ ਜਨੇਊ ਪਾਇਆ ਹੁੰਦਾ, ਸਨਾਤਨੀ ਦੀ ਪਛਾਣ ਇਹੀ ਹੈ ਵੀ ਉਹਦੇ ਵਿੱਚ ਜਨੇਊ, ਉਹਨੇ ਜਨੇਊ ਪਾਇਆ ਹੋਵੇ ਤਾਂ ਜਾ ਕਰਕੇ ਉਹਨੂੰ ਉਹਨਾਂ ਦੀ ਰਸਮ ਕਰਦੇ ਨੇ ਬਕਾਇਦਾ, ਹਰ ਉਮਰ ਹੈ ਬਕਾਇਦਾ ਵੀ ਬ੍ਰਾਹਮਣ ਮਤ ਦੇ ਵਿੱਚ ਇਸ ਤਰ੍ਹਾਂ ਦੇ ਨਾਲ, ਖੱਤਰੀਆਂ ਦੇ ਵਿੱਚ ਇੰਨੀ ਉਮਰ ਦੇ ਵਿੱਚ, ਵੈਸ਼ ਦੇ ਵਿੱਚ ਇੰਨੀ ਉਮਰ ਦੇ ਵਿੱਚ, ਤਾਂ ਜਾ ਕਰਕੇ ਦਵਿਜ ਦੁਬਾਰਾ ਜਨਮ ਮੰਨਦੇ ਨੇ। ਗੁਰੂ ਨਾਨਕ ਸਾਹਿਬ ਨੇ ਤੇ ਜਨੇਊ ਪਾਇਆ ਹੀ ਨਹੀਂ ਹੈ। ਇਸ ਕਰਕੇ ਸਿੱਖ ਇੱਕ ਵੱਖਰਾ ਮਤ ਹੈ, ਸ਼ਬਦ ਦਾ ਪੁਜਾਰੀ ਹੈ, ਸਾਰਾ ਸਭ ਸਾਰਿਆਂ ਦੇ ਨਾਲ ਸਾਂਝੀਵਾਲਤਾ ਹੈ। ਇਹ ਜਿੰਨਾ ਮਰਜ਼ੀ ਕਹਿਣ ਵੀ ਸਾਰਿਆਂ ਦਾ ਵਿਕਾਸ, ਸਨਾਤਨ ਮਤ ਸਾਰਿਆਂ ਦਾ ਵਿਕਾਸ ਕਰ ਹੀ ਨਹੀਂ ਸਕਦਾ, ਵੰਡ ਬਰਾਬਰੀ ਦੀ ਕਰ ਹੀ ਨਹੀਂ ਸਕਦਾ। ਇਸ ਕਰਕੇ ਸਿੱਖ ਪੈਦਾ ਹੋਣ ਦੇ ਨਾਲ ਨਹੀਂ, ਜੇ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਇਆ ਹੁੰਦਾ ਫੇਰ ਜ਼ਰੂਰ ਫੇਰ ਤੁਸੀਂ ਕਹਿੰਦੇ। ਹੁਣ ਜਦੋਂ ਮਹਾਰਾਜ ਨੇ ਜਨੇਊ ਪਾਇਆ ਹੀ ਨਹੀਂ ਹੈਗਾ, ਉਹਨਾਂ ਨੇ ਤਾਂ ਕਿਹਾ ਵੀ ਪੰਡਤ ਨੂੰ ਕਿਹਾ ਵੀ ਤੂੰ ਜੇ ਤੇਰੇ ਕੋਲੇ ਪੂਰਨ ਜਨੇਊ ਹੈ ਤਾਂ ਮੈਨੂੰ ਪਾ ਦੇ। ਉੱਥੇ ਸਿਰਫ ਇਹ ਹੈ ਵੀ ਉਹਨੂੰ ਗਲਤ ਨਹੀਂ ਕਿਹਾ। ਉਹਨੇ ਜਦੋਂ ਪੰਡਤ ਨੇ ਦਾ ਹੱਥ ਫੜਿਆ, ਉਹ ਕਹਿੰਦਾ ਵੀ ਕੀ ਮੈਂ ਗਲਤ ਕਰ ਰਿਹਾ? ਮਹਾਰਾਜ ਕਹਿੰਦੇ ਨਹੀਂ, ਠੀਕ। ਉਹ ਕਹਿੰਦੇ ਵੀ ਫਿਰ ਤੁਸੀਂ ਰੋਕਿਆ ਕਿਉਂ ਹੈ? ਕਹਿੰਦੇ ਮੈਂ ਠੀਕ ਨਾਲ ਸਹਿਮਤ ਨਹੀਂ ਹੈ। ਕਹਿੰਦੇ ਵੀ ਤੁਸੀਂ ਕਿਹਦੇ ਨਾਲ ਸਹਿਮਤ ਹੋ? ਕਹਿੰਦੇ ਮੈਂ ਪੂਰਨ ਦੇ ਨਾਲ, ਕੰਪਲੀਟ ਦੇ ਨਾਲ। ਫਿਰ ਉਹਨੂੰ ਬਕਾਇਦਾ ਦੱਸਿਆ ਵੀ ਦਇਆ, ਕਪਾਹ, ਸੰਤੋਖ, ਸੂਤ, ਜਤ, ਗੰਢੀ ਸਤ ਵੱਟ। ਫਿਰ ਉਹ ਕਹਿੰਦਾ ਵੀ ਕੰਪਲੀਟ ਦੇ ਨਾਲ ਇਹ ਹੈ ਵੀ ਕੰਪਲੀਟ ਜਿਹੜਾ ਬੰਦਾ ਇਸ ਤਰ੍ਹਾਂ ਦਾ ਜਨੇਊ ਪਾਉਂਦਾ, ਉਹ ਅੰਦਰੋਂ ਵੀ ਸੱਚਾ ਹੋ ਜਾਂਦਾ, ਬਾਹਰੋਂ ਵੀ। ਜਿਹੜਾ ਕੱਲਾ ਉੱਪਰੋਂ ਉੱਪਰੋਂ ਜਨੇਊ ਪਾਉਂਦਾ, ਉਹ ਅੰਦਰ ਉਹਦੇ ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ, ਅੰਦਰ ਦਾ ਜੀਵਨ ਨਹੀਂ ਬਦਲਦਾ ਇਹਦੇ ਨਾਲ। ਇਸ ਕਰਕੇ ਸਾਨੂੰ ਕੰਪਲੀਟ ਵਾਲੇ ਪਾਸੇ ਤੋਰਿਆ। ਕੰਪਲੀਟ ਦੇ ਨਾਲ ਉਹ ਰਾਈਟ ਵੀ ਆ ਜਾਂਦਾ। ਹੁਣ ਜਿਵੇਂ ਦੀ ਸਾਰਾ ਸਰੀਰ ਕੰਪਲੀਟ ਹੈ, ਹੱਥ ਮੇਰਾ ਰਾਈਟ ਹੈ ਇਕੱਲਾ, ਉਹ ਇਸ ਕਰਕੇ ਰਾਈਟ ਨੂੰ ਇਹ ਲੱਗਦਾ ਰਹਿੰਦਾ ਵੀ ਸਾਡੇ ਵਿੱਚੋਂ ਨਿਕਲਿਆ ਨਹੀਂ। ਕੰਪਲੀਟ ਦੇ ਵਿੱਚੋਂ ਤਾਂ ਰਾਈਟ ਨਿਕਲ ਸਕਦਾ, ਪਰ ਰਾਈਟ ਦੇ ਵਿੱਚੋਂ ਕਦੀ ਵੀ ਕੰਪਲੀਟ ਨਹੀਂ ਨਿਕਲਦਾ।
ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਸਵਾਲ ਉੱਠ ਰਹੇ ਸੀ ਕਿ ਸਿੱਖ ਸਨਾਤਨੀ ਨੇ, ਜਾਂ ਅਕਸਰ ਸਵਾਲ ਕਰ ਦਿੱਤਾ ਜਾਂਦਾ ਹੈ ਕਿ ਸਿੱਖਾਂ ਦੇ ਪੂਰਵਜ ਸਨਾਤਨ ਨੇ, ਉਸ ਚੀਜ਼ ਦਾ ਸਵਾਲ ਲਿਆ ਅੱਜ ਗਿਆਨੀ ਜੀ ਨੇ ਗੁਰਬਾਣੀ ਦੇ ਆਧਾਰ ਦੇ ਉੱਤੇ, ਗੁਰਬਾਣੀ ਦੇ ਤਰਕ ਦੇ ਆਧਾਰ ਦੇ ਉੱਤੇ ਇਹਨਾਂ ਚੀਜ਼ਾਂ ਦੇ ਜਿਹੜੇ ਨੇ ਜਵਾਬ ਦਿੱਤੇ ਨੇ। ਗਿਆਨੀ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।